ਮਿੱਤਰੋ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਪੰਤਾਲੀ ਗਿਆਰਾਂ tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਵੀਰੇ, ਹੋਰ ਠੀਕ ਆ ਜੀ?
ਵਧੀਆ ਜੀ ਵਧੀਆ। ਸਭ ਤੋਂ ਪਹਿਲਾਂ ਬਾਈ, ਇਹ ਪੰਤਾਲੀ ਗਿਆਰਾਂ tractor ਕਿਹੜਾ ਮਾਡਲ ਆ?
ਇਹ ਵੀਰੇ ਦੋ ਹਜ਼ਾਰ ਇੱਕ ਮਾਡਲ ਆ ਜੀ ਇਹ।
ਠੀਕ ਹੈ ਜੀ, ਦੋ ਹਜ਼ਾਰ ਤੇ ਇੱਕ ਮਾਡਲ ਆ, ਨੰਬਰ ਪੰਜਾਬ ਆ ਜੀ?
ਹਾਂ, ਨੰਬਰ ਪੰਜਾਬ ਦਾ ਪੀ ਬੀ ਤੇਰਾਂ ਜੀ,
ਠੀਕ ਆ, ਪੀ ਬੀ ਤੇਰਾਂ ਸੰਗਰੂਰ ਦਾ ਹੀ ਇਹਦਾ ਨੰਬਰ ਆ।
ਸੰਗਰੂਰ ਦਾ ਨੰਬਰ ਆ। ਹਾਂਜੀ, ਪੰਜਾਬ ਨੰਬਰ ਆ ਵੀਰੇ।
ਠੀਕ ਹੈ ਜੀ।
ਤੇ ਟੈ- ਰੰਗ ਪੇਂਟ ਦਾ ਬਾਈ ਸਾਰਾ ਓਰੀਜਨਲ ਆ, ਹਜੇ ਤੱਕ ਆਪਣੀ ਗਾਰੰਟੀ ਹੋਊਗੀ, ਬੰਦਾ ਇਹ ਨਹੀਂ ਕਹਿ ਸਕਦਾ ਕਿ ਵੀ tractor ਤੇ ਰੰਗ ਵੱਜਿਆ ਵਾ ਕਿਤੇ।
ਗੱਲ ਕਰੀਏ ਬਾਈ ਰੰਗ ਪੇਂਟ ਦੀ। ਠੀਕ ਆ, ਵੀ tractor ਸਾਰਾ ਰੀਜਨਲ ਆ।
ਹਾਂ, ਜੋ ਕਿਤੋਂ ਰੀ- ਮਤਲਬ ਬੱਗਾ ਨਿਕਲੇ, ਜਿਵੇਂ ਟੈਂਕੀ ਬੱਗੋਂ ਨਿਕਲੀ ਵੀ ਆ, ਰੀਜਨਲ ਰੰਗ ਦੀਆਂ ਨਿਸ਼ਾਨੀਆਂ ਇਹ ਵੀ।
ਹਾਂਜੀ, ਠੀਕ ਆ।
ਆਹ ਵੇਖ ਲਓ ਵੀ ਕੰਪਨੀ ਦੇ ਰੰਗ ਦੀ ਜਿੰਨੀ ਕੁ ਬੱਗੋਂ ਨਿਕਲਿਆ ਹੀ ਨਿਕਲਿਆ ਜੀ।
ਹਾਂ, ਬਾਕੀ tractor ਸਾਰਾ ਰੀਜਨਲ ਆ।
ਹਾਂ ਹਾਂ, ਬਾਕੀ ਸ਼ੋਅ ਤੇ ਵੀ ਨਹੀਂ ਬੰਦਾ ਕਹਿ ਸਕਦਾ ਵੀ ਕਿਤੇ ਕਲਮ ਲੱਗੀ ਆ, ਆਪਣੀ ਗਾਰੰਟੀ ਆ ਪੂਰੀ ਜਾਂਦੀ ਹੈ।
ਠੀਕ ਆ। ਗੱਲ ਕਰੀਏ ਬਾਈ ਟਾਇਰਾਂ ਦੀ।
ਟਾਇਰਾਂ ਦੀ ਗੱਲ ਕਰਕੇ ਬਾਈ, ਮੂਹਰਲੇ ਟਾਇਰ ਪੱਕੇ ਕੰਪਨੀ ਦੇ ਜੇਕੇ ਸੋਨਾ ਦੇ ਟਾਇਰ ਹੈਗੇ ਸੱਠ ਪੈਸੇ।
ਠੀਕ ਆ, ਮਗਰਲੇ?
ਮਗਰਲੇ ਟਾਇਰਾਂ ਦੀ ਗੱਲ ਕਰਕੇ ਕੰਪਨੀ ਦੇ ਟਾਇਰ ਜੇਕੇ ਸੋਨਾ ਇੱਕ ਨੱਬੇ ਪੈਸੇ, ਨੱਬੇ ਪੈਸੇ ਟਾਇਰ ਆ ਕੰਪਨੀ ਦੇ।
ਠੀਕ ਆ, ਜੇ ਕੇ ਦੇ ਆ।
ਹਾਂ, ਜੇਕੇ ਸੋਨਾ ਇੱਕ।
ਠੀਕ ਆ, ਬਾਕੀ ਰਿਮਾ ਰੂਮਾ ਦਾ tractor ਸਾਫ ਆ।
ਹਾਂ, ਰਿਮਾ ਰੁਮਾ ਆਇਆ tractor ਯਾਰ, ਸੁੱਕਾ tractor ਆ ਜਮਾਂ, ਮੰਨ ਲਓ ਬਾਡੀ ਲਾਈਨ ਦਾ ਵੀ tractor ਸਾਫ ਸੁਥਰਾ tractor ਹੈ।
ਠੀਕ ਹੈ ਜੀ।
ਤੇ ਨਗ ਪੂਰੇ ਮਿਲਣਗੇ, ਛਤਰੀ, ਡੰਡਾ, ਫੱਟੀ, ਬੈਂਪਰ ਸਾਰਾ ਕੁਝ ਪੂਰਾ ਮਿਲੂਗਾ ਸਮਾਨ, ਸੈਲਫ ਸਟਾਰਟ ਆ।
ਡੰਡਾ ਫੱਟੀ ਛਤਰੀ। ਠੀਕ ਆ, ਠੀਕ ਆ ਜੀ।
ਇੱਕ ਗੱਲ ਹੋਰ ਆ, ਬੰਦਾ ਜੇ ਕੋਈ ਵੀਰ ਤੇਰੀ ਐਡ ਤੇ ਆਪਣੇ ਕੋਲੇ ਪਹੁੰਚਦਾ, ਆਪਣੇ ਨਾਲ ਬਿਨਾਂ ਸਾਈ ਤੋਂ tractor ਵਾਹ ਕੇ ਸੌਦਾ ਲਾ ਸਕਦਾ, ਆਪਣੀ ਗਾਰੰਟੀ ਇੰਜਨ ਗੇਅਰ ਦੀ ਫੁੱਲ।
ਹਾਂਜੀ, ਠੀਕ ਆ, ਠੀਕ ਆ।
ਇਹ ਵਪਾਰ ਲੈਣ ਵਾਲਾ tractor ਨਹੀਂ ਬਈ, ਇਹ ਘਰੂ tractor, ਘਰੇ ਰੱਖਿਆ ਵਾ tractor ਹੈ, ਇਹ ਜ਼ਿਮੀਂਦਾਰਾ ਘਰੇ tractor ਹੈ।
ਜ਼ਿਮੀਦਾਰ। ਠੀਕ ਆ,
ਇਹ ਆਪਣੇ ਦੋਸਤ ਦਾ tractor ਆਪਣੇ ਕੋਲੇ ਵਿਕਣ ਆਇਆ ਵਾ।
ਠੀਕ ਆ,
ਇਹ ਬੰਦੇ ਦਾ ਆਪਾਂ ਬਾਈ ਦਾ ਹੀ ਮੋਬਾਈਲ ਨੰਬਰ ਛੱਡਾਂਗੇ ਆਪਾਂ, ਜਿਹਦਾ ਮਾਲਕ ਦਾ ਮਾਲਕ ਦਾ ਹੀ ਆਪਾਂ ਮੋਬਾਈਲ ਨੰਬਰ ਦੇਣਾ, ਉਹ ਵੀਰ ਮਾਲਕ ਨਾਲ ਸਿੱਧੀ ਗੱਲ ਕਰਕੇ ਸੌਦਾ ਕਰਕੇ ਤੁਰ ਸਕਦੇ ਆ।
ਠੀਕ ਆ, ਠੀਕ ਆ,
ਜੇ ਵੀਰ ਕਹੂਗਾ ਕੋਈ ਵਾਹੁਣਾ ਹੈ, ਉਹਨੂੰ ਕਹੇ ਵਾਹ ਲਾ, ਫੇਰ ਸੌਦਾ ਲਾ ਲਾ।
ਠੀਕ ਆ। ਹੂੰ, ਠੀਕ ਆ। ਡਿਮਾਂਡ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਤਾਂ ਵੀਰੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜਾਣਦੀ, ਚਲੋ ਮੌਕੇ ਤੇ ਮਾਨ ਤਾਨ ਕਰ ਦਾਂਗੇ ਜਿੰਨਾ ਵੀ ਹੋਇਆ।
ਠੀਕ ਆ, ਠੀਕ ਆ, ਠੀਕ ਆ। ਕਿਹੜੇ ਪਿੰਡ ਵਿਕਾਊ ਆ ਇਹ?
ਪਿੰਡ ਬਾਈ ਚੀਦਾ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਕੋਲੇ ਪਿੰਡ ਆ ਬਾਈ ਚੀਦਾ, ਇਹ ਭਾਈ ਭਗਤ ਦੇ ਕੋਲੇ ਪਿੰਡ ਚੀਦਾ।
ਜ਼ਿਲ੍ਹਾ ਜੀ ਮੋਗਾ। ਤੇ ਨੰਬਰ ਫਿਰ ਸਕਰੀਨ ਤੇ ਪਾ ਦਈਏ। ਠੀਕ ਆ, ਠੀਕ ਹੈ ਜੀ,
ਮੋਬਾਈਲ ਨੰਬਰ ਬਾਈ ਦਾ ਛੱਡ ਦਾਂਗੇ, ਇੱਕ ਅੱਸੀ ਰੇਟ ਆ, ਮੌਕੇ ਤੇ ਮਾਨ ਤਾਨ ਪੰਜ ਸੱਤ ਹਜ਼ਾਰ ਰੁਪਏ ਦਾ ਹੋ ਜਾਊਗਾ, ਕੋਈ ਗੱਲ ਦਸ ਹਜ਼ਾਰ ਤੱਕ ਮਾਨ ਤਾਨ ਲਾਸਟ ਕਰ ਦਾਂਗੇ ਜਾਂਦੀ ਆਪਾਂ।
ਠੀਕ ਹੈ ਜੀ। ਵੀਡੀ ਠੀਕ ਆ ਬਾਈ, ਵੀਡੀਓ ਨੂੰ ਛੱਡ ਦਿੰਨੇ।
ਹਾਂ, ਮੋਬਾਈਲ ਨੰਬਰ ਆਪਾਂ ਛੱਡ ਦਿੰਦੇ ਵੀਰ ਦਾ।
ਠੀਕ ਹੈ ਜੀ।
ਮੋਬਾਈਲ ਨੰਬਰ ਬਾਈ ਬੋਲੀ ਤੇਰਾ ਕਿੰਨਾ ਜੀ?
ਅਠਾਨਵੇਂ ਸੱਤ ਤਰੇਹਠ ਅਠਾਈ ਇੱਕ ਸੋਲਾਂ।
ਹਾਂ, ਅਠਾਈ ਇੱਕ ਸੋਲਾਂ।
ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਗੱਲ ਕਰਕੇ ਤੁਸੀਂ ਇਹ tractor ਨੂੰ ਖਰੀਦ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ।